ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਕਰੀ ਕਲਾਂ ਦੇ ਵਿੱਚ। ਕੋਕਰੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਤੇਲ ਚੱਕ ਲਈ ਬਾਈ। ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਦੋ ਮਿੱਤਰੋ ਕੱਟੀਆਂ ਵਿਕਾਊ ਆ। ਕੱਟੀਆਂ ਦੋਵੇਂ ਦੰਦਾਂ ਤੋਂ ਖੀਰੀਆਂ ਵਾ ਮਿੱਤਰੋ। ਇੱਕ ਦੀ ਉਮਰ 1.5 ਕੁ ਸਾਲ ਆ ਤੇ ਇੱਕ ਦੀ ਉਮਰ ਹੈਗੀ ਸਵਾ ਕੁ ਸਾਲ। ਕਹਿਣ ਤੋਂ ਭਾਵ ਵੀ ਆਹ 3-4 ਮਹੀਨੇ ਵੱਡੀ ਕੱਟੀ ਆ ਤੇ ਆਹ 3 ਕੁ ਮਹੀਨੇ ਛੋਟੀ ਆ। ਦੋਸਤਾਂ ਮਾਵਾਂ ਇਧਰਲੇ ਪਾਸੇ ਕੋਲੇ ਖੜੀਆਂ ਹੋਈਆਂ ਨੇ। ਪੁੱਤ ਕੈਮਰਾ ਇਧਰ ਨੂੰ ਲਿਆ ਜਾ। ਆਹ ਵੱਡੀ ਕਮਾਨ ਘੋਨੀ ਹੁੰਦੀ ਆ ਨਾ, ਘੋਨੀ ਜਿਹੜੀ ਵੱਡੀ ਵੱਡੀ ਮੈਂਹ ਕੱਟੀ ਦੀ ਆ, ਵੱਡੀ ਕੱਟੀ ਦੀ ਘੋਨੀ ਮਾਂ ਵਾ ਜਿਹੜੀ, ਆਹ ਵੇਖ ਲਓ ਮਿੱਤਰੋ, ਠੀਕ ਆ।
ਘੋਨੀ ਨਾਲ ਦੀ।
ਤੇ ਇਧਰਲੇ ਪਾਸੇ ਜਿਹੜੀ ਵੱਡੀ ਮੈਂਹ ਆ ਜਿਹੜੀ, ਇਹ ਹੈਗੀ ਆ ਮਿੱਤਰੋ ਛੋਟੀ ਕੱਟੀ ਦੀ ਮਾਂ ਜਿਹੜੀ। ਚੱਲ, ਇਹ ਹੈਗੀ ਮਿੱਤਰੋ ਜਿਹੜੀ ਛੋਟੀ ਕੱਟੀ ਦੀ 17-17 ਕਿਲੋ ਦੁੱਧ ਦੀਆਂ ਮਾਲਕਣਾਂ। ਇਹ ਦੋਵੇਂ ਕੱਟੀਆਂ ਜਿਹੜੀਆਂ ਪੂਰੀਆਂ ਜ਼ਬਰਦਸਤ ਆ, ਸਰੀਰਕ ਵਾਲੇ ਪੱਖ ਤੋਂ, ਅੰਗਾਂ ਪੈਰਾਂ ਵਾਲੇ ਪੱਖ ਤੋਂ ਪੂਰੀਆਂ ਸਾਫ ਸੁਥਰੀਆਂ ਕੱਟੀਆਂ ਦੋਵੇਂ ਮਿੱਤਰੋ। ਬਾਕੀ ਵੱਡੀ ਗੱਲ ਇਹ ਆ ਵੀ ਕੱਟੀਆਂ ਦੇ ਸਿੰਗਾਂ ਸੁੰਗਾਂ ਦਾ ਡਿਜ਼ਾਈਨ ਵੇਖੋ ਯਾਰ। ਆਹ ਕੱਟੀ ਵੇਖੀ ਪੁੱਤ, ਵੱਡੀ ਤੇ ਕੈਮਰਾ ਕਰੀ ਫੋਕਸ, ਜਮਾਂ ਨਿੱਕਾ ਨਿੱਕਾ ਸਿੰਗ। ਤੁਸੀਂ ਇੱਕ ਵਾਰੀ ਆਪ ਵੇਖੋ, ਰੂਹ ਖੁਸ਼ ਹੋ। ਕਰੀ ਜ਼ੂਮ ਤੇ ਮਾੜਾ ਜਿਹਾ ਨੇੜੇ ਵਿਖਾਈ ਇਹਦਾ ਸਿੰਗ ਕਿਰਾਂ ਦੀ ਕੱਟੀ ਦਾ। ਆਹ ਵੇਖੋ ਮਿੱਤਰੋ, ਸਿੰਗ ਦਾ ਡਿਜ਼ਾਈਨ ਕਿੱਡਾ ਚੰਗਾ। ਆਹ ਕੱਟੀ ਦਾ ਸਿੰਗ ਵੀ ਵੇਖੋ, ਗੋਲ ਗੋਲਾਈ ਵੀ। ਕਹਿਣ ਤੋਂ ਭਾਵ ਇਹ ਆ ਯਾਰ, ਜੇ ਤੁਸੀਂ ਅੱਜ ਜਿੰਨੇ ਪੈਸੇ ਲਾ ਲਏ, ਉਦੋਂ ਤਿੰਨ ਗੁਣਾ ਪੈਸੇ ਵਧਣਗੇ ਇਹਨਾਂ ਦੋਵਾਂ ਕੱਟੀਆਂ ਦੇ। ਜੇ ਤੁਹਾਨੂੰ ਅੱਜ ਬਾਈ 62,000 ਰੁਪਏ ਜੋੜੇ ਦਾ ਮੁੱਲ ਆ, ਵੱਡੀ ਦਾ 32 ਆ, ਛੋਟੀ ਦਾ 30 ਆ, 62,000 ਦੇ ਵਿੱਚੋਂ ਮਾਣ ਤਾਣ ਨਾਲ ਵੀ ਜੇ ਸੌਦਾ ਤੈਅ ਕਰਦੇ ਆਪਾਂ ਤਾਂ 55 ਆ ਤੁਸੀਂ ਅੱਜ ਲੈਨੇ ਆ। ਆਹ ਕੱਟੀ ਵੱਡੀ ਤੁਹਾਨੂੰ 4-5 ਮਹੀਨੇ ਸਾਂਭਣ ਦੀ ਲੋੜ ਪੈਣੀ ਆ ਤੇ ਆਹ ਨਿੱਕੀ ਕੱਟੀ ਤੁਹਾਨੂੰ 8-9 ਮਹੀਨੇ ਸਾਂਭਣ ਦੀ ਲੋੜ ਪੈਣੀ ਆ। ਕਹਿਣ ਤੋਂ ਭਾਵ ਇਹ ਆ ਵੀ ਤੁਸੀਂ 1.5-2 ਸਾਲ ਦੇ ਵਿੱਚ ਵਿੱਚ ਮਿੱਤਰੋ, ਆ ਬਾਹਲਾ ਨਹੀਂ ਤਾਂ ਮੈਂ ਬਾਹਲਾ ਨਹੀਂ ਕਹਿੰਦਾ, ਵੱਡੀ ਕੱਟੀ ਡੇਢ ਦੀ ਲਾ ਲਿਓ ਤੇ ਆਹ ਸਵਾ ਦੀ ਲਾ ਲਿਓ ਤੇ ਤੁਸੀਂ ਬਾਈ ਰੁਪਈਆ ਲਾ ਕੇ 55, 57 ਹਜ਼ਾਰ, 60,000 ਤੇ ਤੁਸੀਂ 2.5-3 ਲੱਖ ਦੇ ਮਾਲਕ ਬਣ ਜਾਣਾ। ਤੇ ਬਾਈ ਮਿਹਨਤ ਕਰਨੀ ਪੈਂਦੀ ਆ ਹਰ ਪਾਸੇ, ਜਿਹੜਾ ਭਰਾ ਬਾਹਰ ਚਾਰ ਲੈਂਦਾ। ਇੱਕ ਗੱਲ ਵੱਡੀ ਗੱਲ ਹੋਰ ਪਤਾ ਲੱਗੀ ਆ ਮੈਨੂੰ ਕਿ ਆਪਣੇ ਪੰਜਾਬ ਦੇ ਕਈ ਨੌਜਵਾਨ ਹੁਣ ਬਾਹਰ ਪਸ਼ੂ ਚਾਰਨ ਲੱਗ ਗਏ, ਕੱਟੀਆਂ ਵੱਛੀਆਂ ਲੈ ਕੇ ਹੌਲੀ ਹੌਲੀ। ਬਹੁਤ ਵਧੀਆ ਸੋਚ ਉਹਨਾਂ ਨੌਜਵਾਨਾਂ ਦੀ ਜਿਹੜੇ ਇਸ ਪਾਸੇ ਨੂੰ ਤੁਰੇ ਆ। ਜਿਉਂਦੇ ਰਹੋ, ਤੁਹਾਨੂੰ ਸਲਾਮ ਆ। ਜੇ ਤੁਸੀਂ ਇਸ ਪਾਸੇ ਨੂੰ ਤੁਰ ਪਏ ਤਾਂ ਉਹ ਦਿਨ ਤੁਹਾਡਾ ਦੂਰ ਨਹੀਂ ਜਦੋਂ ਤੁਸੀਂ 10-10, 20-20 ਹਜ਼ਾਰ ਜੇਬ 'ਚ ਪਾ ਕੇ ਤੁਰੇ ਫਿਰਿਆ ਕਰੋਗੇ ਆਮ ਹੀ ਮਿੱਤਰੋ। ਇਹ ਦੋ ਕੱਟੀਆਂ 62,000 ਰੁਪਈਆ ਡਿਮਾਂਡ ਆ ਦੋਵਾਂ ਦੀ, ਵੱਡੀ ਕੱਟੀ ਦੀ 32,000 ਤੇ ਛੋਟੀ ਕੱਟੀ ਦੀ 30,000। ਤੋਰਨ ਨੂੰ ਤਾਂ ਰਹਿੰਦੀ ਹੈ ਨਾ ਬਈ, ਤੋਰਨ ਨੂੰ ਤਾਂ ਲੋੜ ਹੀ ਨਹੀਂ, ਕੱਟੀਆਂ ਸੋਹਣੀਆਂ ਸੁਨੱਖੀਆਂ, ਤੋਰ ਤਾਰ ਲੋਕ ਕੇ, ਕਿਉਂਕਿ ਨੰਬਰ ਦੱਸਦਾ ਤੁਹਾਨੂੰ ਮੈਂ ਬਾਈ ਦਾ, ਨੰਬਰ ਨੋਟ ਕਰ ਲਓ ਬਾਈ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਇੱਕੋ ਮਿੰਟ, ਨੰਬਰ ਹੈਗਾ ਬਾਈ ਦਾ 88726 ਤੇ 84487, 88726 84487 ਬਾਈ ਦਾ ਨੰਬਰ ਆ। ਪਿੰਡ ਕੋਕਰੀ ਕਲਾਂ ਸੁਸਾਇਟੀ ਦੇ ਕੋਲੇ ਘਰ ਹੈ ਨਾ ਬਾਈ? ਤੇ ਨਾਮ ਕੀ ਹੈ ਬਾਈ? ਪੀਤਾ। ਪੀਤਾ, ਪੀਤਾ, ਪੀਤਾ ਕਹਿੰਦੇ ਕੀ ਹੈ ਪਿੰਡ ਦੇ ਸਾਨੂੰ?
ਪੀਤਾ। ਪੀਤਾ ਹੀ ਆ।
ਪੀਤਾ ਹੀ, ਠੀਕ ਆ। ਲੈ ਮਿੱਤਰੋ, ਪੀਤੇ ਬਾਈ ਦਾ ਘਰ ਪੁੱਛ ਕੇ ਆ ਜਾਓ।